ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਮੂਜੇ ਸਿੱਖ ਜਗਤ ਨੂੰ ਵਧਾਈ ਦਿੰਦਾ ਕਿ ਪਿਛਲੇ 40 ਸਾਲਾਂ ਤੋਂ ਜਿਹੜਾ ਲੜਾਈ ਕੌਮ ਲੜ ਰਹੀ ਹੈ ਔਰ ਇਸ ਲੜਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰਾਂ ਨੇ ਸਮੇਂ ਦੀਆਂ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਇਹ ਕੇਸਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ 1984 ਦਾ ਉਹ ਨਰਸਿੰਘਾ ਉਹ ਜੈਨੋਸਾਈਡ ਜਿਹਦੇ ਵਿੱਚ ਸਿੱਖਾਂ ਦੀ ਨਸਲ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਲੜਾਈ ਕਾਮ ਕੋਰਟ ਕਚਹਿਰੀਆਂ ਦੇ ਵਿੱਚ ਲੜਦੀ ਰਹੀ ਸਾਨੂੰ ਇਨਸਾਫ ਨਹੀਂ ਮਿਲਿਆ ਮਗਰ ਕਦੀ ਵੀ ਇਹ ਉਮੀਦ ਨਹੀਂ ਛੱਡੀ ਸੀ ਕਿ ਇਸ ਦੇਸ਼ ਦੀ ਜੁਡੀਸ਼ਰੀ ਦੇ ਉੱਤੇ ਸਾਡਾ ਕੋਈ ਦੀ ਭਰੋਸਾ ਉੱਠਿਆ ਹੋਏ ਔਰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਲੜਾਈ ਨੂੰ ਲਗਾਤਾਰ ਲੜਿਆ ਸਾਡੀ ਟੀਮ ਐਸ ਲੜਾਈ ਨੂੰ ਲਗਾਤਾਰ ਲੜਦੀ ਆਈ ਕਈ ਕਲੋਜ਼ਰ ਰਿਪੋਰਟਾਂ ਹੋਈਆਂ ਔਰ ক্লোਜ਼ਰ ਤੋਂ ਬਾਅਦ ਇਹ ਰੀਓਪਨ ਕਰਾਏ ਗਏ ਟਰਨੇ ਦੇ ਕੇ ਮੁਜ਼ਾਹਿਰੇ ਦੇ ਕੇ ਮਗਰ ਅੱਜ ਜਿਸ ਤਰੀਕੇ ਦੇ ਨਾਲ ਜਿਹੜਾ ਫੈਸਲਾ ਆਇਆ ਸੱਜਨ ਕੁਮਾਰ ਜਿਹੜਾ ਦੋਸ਼ੀ ਸੀ ਇਹਦਾ ਮੁੱਖ ਦੋਸ਼ੀ ਸੀ ਜਿਹੜਾ ਸਰਸਵਤੀ ਵਿਹਾਰ ਥਾਣੇ 'ਚ ਇਹਦਾ ਕੇਸ ਦਰਜ ਹੋਇਆ ਔਰ ਜਿਹੜਾ ਪਰਿਵਾਰ ਸੀ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ ਜਿਹਨਾਂ ਨੂੰ ਮਾਰਨ ਦੇ ਦੋਸ਼ ਲੱਗੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੀਆਂ ਗਵਈਆਂ ਵੀ ਦਿੱਤੀਆਂ ਗਈਆਂ ਅੱਜ ਉਹਦੇ ਵਿੱਚ ਉਹ ਕਨਵਿਕਟ ਹੋਇਆ ਔਰ ਜੱਟ ਸਾਹਿਬ ਨੇ 18 ਤਰੀਕ ਦੀ ਡੇਟ ਰੱਖਤੀ ਹੈ ਕਿ ਉਹਦੀ ਜਿਹੜੀ ਸਜ਼ਾ ਹੈ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਏ ਜਾਂ ਸਜ਼ਾਏ ਮੌਤ ਦਿੱਤੀ ਜਾਏ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਰੀਲੀਫ ਜਿਹੜਾ ਹੈ ਉਹ ਕੋਮ ਨੂੰ ਮਿਲਿਆ ਔਰ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਔਰ ਗ੍ਰਹਿ ਮੰਤਰੀ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਦੇ ਕਰਕੇ ਉਹਨਾਂ ਦੀ ਸਰਕਾਰਾਂ ਬਣਨ ਤੋਂ ਬਾਅਦ ਐਸਆਈਟੀ ਬਣੀ ਔਰ ਐਸਆਈਟੀ ਬਣਨ ਤੋਂ ਬਾਅਦ ਇਹ ਦੋਸ਼ੀ ਨੇ ਅੱਜ ਜੇਲਾ ਦੇ ਪਿੱਛੇ ਨੇ ਔਰ ਸਾਨੂੰ ਉਮੀਦ ਹੈ ਬਹੁਤ ਜਲਦੀ ਜਿਹੜਾ ਇਹਦਾ ਸੱਜਨ ਕੁਮਾਰ ਦਾ ਸਹਿਯੋਗੀ ਸਾਥੀ ਜਰਦੀਸ਼ ਟੈਟਲਰ ਤੇ ਕਮਲਨਾਥ ਵਰਗੇ ਵੀ ਜਿਹੜੇ ਦਰਿੰਦੇ ਨੇ ਉਹ ਜੇਲਾ ਦੇ ਪਿੱਛੇ ਹੋਣਗੇ ਕਿਉਂਕਿ ਹਮੇਸ਼ਾ ਸਰਕਾਰਾਂ ਕਿਉਂਕਿ ਇਹਨਾਂ ਦੀਆਂ ਰਹੀਆਂ ਕਈ ਸਾਲ 40 ਸਾਲਾਂ ਵਿੱਚ ਤਕਰੀਬਨ 30 ਸਾਲ ਕਾਂਗਰਸ ਦੀ ਸਰਕਾਰ ਰਹੀ ਜਿਨ੍ਹਾਂ ਨੇ ਇਹਨਾਂ ਦੀ ਪੂਰੀ ਪੁਸ਼ਤਪਨਾਇ ਕੀਤੀ ਔਰ ਇਹਨਾਂ ਨੂੰ ਹਰ ਜਗ੍ਹਾ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਸਰਕਾਰਾਂ ਦੇ ਵਿੱਚ ਮੰਤ్రਾਲੇ ਦਿੱਤੇ ਗਏ ਇਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ ਔਰ ਇਹ ਲੋਕ ਕਹਿੰਦੇ ਹੋਏ ਦੇ ਸੀ ਸੱਜਣ ਕੁਮਾਰ ਕਹਿੰਦਾ ਹੁੰਦਾ ਸੀ ਕਿ ਮੈਂ ਹਵਾਵਾਂ ਦੇ ਰੁੱਖ ਵੀ ਮੋੜ ਸਕਦਾ ਮਗਰ ਅੱਜ ਜਿਸ ਵਕਤ ਇੱਕ ਕਨਵਿਕਟ ਹੋਇਆ ਅੱਜ ਉਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਜਿਹੜੇ 40 ਸਾਲਾਂ ਤੋਂ ਵਿਧਵਾ ਕਲੋਨੀਆ ਦੇ ਵਿੱਚ ਰਹਿ ਰਹੀਆਂ ਉਹ ਮਾਤਾਵਾਂ ਭੈਣਾਂ ਸਾਡੀਆਂ ਜਿਹੜੀਆਂ ਜਿਨ੍ਹਾਂ ਦੇ ਬੱਚੇ ਰੁੱਲ ਗਏ ਅੱਜ ਉਹਨਾਂ ਨੂੰ ਬਹੁਤ ਵੱਡਾ ਇੱਕ ਰੀਲੀਫ ਮਿਲਿਆ ਹੈ ਸੋ ਮੈਂ ਜੁਡੀਸ਼ਰੀ ਦਾ ਵੀ ਧੰਨਵਾਦ ਕਰਦਾ ਦੇਸ਼ ਦੇ ਗ੍ਰਹਿ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਦਾ ਐਸਜੀਪੀਸੀ ਦੇ ਵੀ ਬਿਆਨ ਆਏ ਕਿ ਸਾਡੇ ਕੋਲ ਨਿਰੰਤਰ ਰਿਪੋਰਟ ਕੀਤੀ ਗਈ ਇਸ ਕਰਕੇ ਅੱਜ ਇਹ ਜਿਸ ਦੇਖਣ ਨੂੰ ਮਿਲੇ ਦੇਖੋ ਐਸਜੀਪੀਸੀ ਵੱਡੀ ਸੰਸਥਾ ਹੈ ਉਹ ਕੁਝ ਵੀ ਕਹਿ ਸਕਦੇ ਨੇ ਮਗਰ ਮੈਂ ਸਮਝਦਾ ਕਿ ਇਹ ਲੜਾਈ ਜਿਹੜੀ ਹੈ ਦਿੱਲੀ ਦੇ ਸਿੱਖਾਂ ਨੇ ਲੜੀ ਆ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਸ ਤੌਰ ਤੇ 2013 ਤੋਂ ਬਾਅਦ ਜਿਹੜਾ ਸਾਡੇ ਅਸੀਂ ਇਹਦੇ ਉੱਤੇ ਐਸਆਈਟੀ ਬਨਵਾਜੂ ਕਾਮਯਾਬ ਹੋਏ 14ਈ ਸਰਕਾਰ ਬਣੀ ਹੈ 14ਈ ਸਰਕਾਰ ਬਣਨ ਤੋਂ ਬਾਅਦ ਔਰ ਇਹ ਸਾਰਾ ਜਿਹੜਾ ਉਦਮ ਸੀ ਉਹ ਦਿੱਲੀ ਦੀ ਸਾਰੀ ਸੰਗਤ ਦਾ ਕਲੈਕਟਿਵ ਕੰਮ ਹੈ ਕੌਮ ਦਾ ਜੇ ਐਸਜੀਪੀਸੀ ਅਗਰ ਇਹਦਾ ਕ੍ਰੈਡਿਟ ਲੈਣਾ ਚਾਹੁੰਦੇ ਤੇ ਅਸੀਂ ਐਸਜੀਪੀਸੀ ਨੂੰ ਵੀ ਵਧਾਈ ਦਿੰਦੇ ਹਾਂ 40 ਸਾਲ ਦੀ ਜ਼ੇਰੀ ਨੂੰ ਕਿਵੇਂ ਵੇਖਦੇ ਹੋ 40 ਸਾਲ ਬਹੁਤ ਜ਼ਿਆਦਾ ਵੇਖ ਕੁਝ ਨਿਕਲ ਜਿੰਦੀ ਦੇਖੋ ਮੈਂ ਸਮਝਦਾ ਕਿ ਇਹ ਸਭ ਤੋਂ ਵੱਡਾ ਜਿਹੜਾ ਸੰਘਰਸ਼ ਕੌਮ ਦਾ ਸੀ ਹਿੰਮਤ ਨਹੀਂ ਹਾਰੀ ਔਰ ਇਹ ਹਿੰਮਤ ਨਾ ਹਾਰਨ ਦਾ ਸਤਕਾ ਹੈ ਕਿ ਅੱਜ ਜੇਲਦਾਂ ਦੇ ਵਿੱਚ ਜਿਸ ਵਕਤ ਸੱਜਨ ਕੁਮਾਰ ਗਿਆ ਇੱਕ ਐਗਜ਼ਾਮਪਲ ਦਿੱਤਾ ਗਿਆ ਹੈ ਇਹ ਇੱਕ ਐਸੀ ਮਿਸਾਲ ਬਣੀ ਹੈ ਕਿ ਸਿੱਖ ਕੌਮ ਆਪਣੇ ਤੇ ਹੋਏ ਜ਼ੁਲਮ ਦੇ ਖਿਲਾਫ ਕਦੀ ਪਿੱਛੇ ਨਹੀਂ ਹਟਦੀ ਔਰ ਉਹਦਾ ਮੂੰਹ ਤੋੜ ਕੇ ਜਵਾਬ ਵੀ ਦਿੰਦੀ ਹੈ ਜਿਸ ਵਕਤ ਮੌਕਾ ਆਇਆ ਸੀ ਤੇ ਉਸ ਵਕਤ ਸਾਡੇ ਜਵਾਨਾਂ ਨੇ ਜੋ ਸੰਘਰਸ਼ ਕੀਤੇ ਆ ਔਰ ਜਿਹੜੀ ਕੋਰਟ ਦੀ ਲੜਾਈ ਸੀ ਉਹ ਕਮੇਟੀਆਂ ਨੇ ਲੜੀ ਹੈ ਸਾਤਾ ਜੀ ਹੁਣ ਤੱਕ ਕਿੰਨੇ ਕੇਸ ਉਹ ਚੁੱਕੇ ਹਾਲ ਹੋ ਚੁੱਕੇ ਤੇ ਕਿੰਨੇ ਬਾਕੀ ਪੈਂਦੇ ਨੇ ਦੇਖੋ ਕਿਸਾਨ ਦੀ ਨਾ ਹਲਦੀ ਗੱਲ ਪੂਰੀ ਕਰ ਸਕਦੇ ਹਾਂ ਕਿਉਂਕਿ 3-4 ਦਰਿੰਦੇ ਹੋ ਰਹੇ ਨਾਲ ਜਿਹੜੇ ਸਾਥੀ ਸੀ ਉਹ ਪਹਿਲੇ ਅਰੈਸਟ ਹੋ ਚੁੱਕੇ ਨੇ ਇਸ ਇਲਾਕੇ ਦੇ ਪਿੱਛੇ ਨੇ ਕਨਵਿਕਟ ਹੋਣ ਵਾਲਾ ਕੇਸ ਜਿਹੜਾ ਹੈ ਉਹ ਪਹਿਲਾ ਕੇਸ ਹੈ ਪੂਜਾ ਹੋਇਆ ਕਿ ਜਿਹਨੂੰ ਬਿਲਕੁਲ ਗਵਾਹੀਆਂ ਹੋਣ ਤੋਂ ਬਾਅਦ ਕਨਵਿਕਟ ਕਰਤਾ ਗਿਆ ਔਰ ਮੈਂ ਸਮਝਦਾ ਕਿ ਜਦ ਵੱਡਾ ਮਗਰਮਾ ਚ ਫੜਿਆ ਜਾਂਦਾ ਹੈ ਮਗਰਮਾ ਚ ਨੂੰ ਸਜ਼ਾਵਾ ਹੋ ਜਾਂਦੀ ਹੈ ਤੇ ਛੋਟੇ ਮੱਛੀਆਂ ਮਚਲੀਆਂ ਜਿਹੜੀਆਂ ਉਹ ਆਪੋ ਆਪ ਵਿੱਚ ਨਾਲ ਆ ਜਾਂਦੀ ਹੈ ਸੋ ਜਿਹੜੇ ਕੇਸਸ ਨੇ ਕਈ ਕੇਸਸ ਸੇ ਚੱਲ ਰਹੇ ਨੇ ਇਹਦੇ ਵਿੱਚ ਕੇਸੇ ਸਾਡੇ ਕਾਨਪੂਰ ਦੇ ਵਿੱਚ ਵੀ ਚੱਲ ਰਹੇ ਨੇ ਬੁਖਾਰੋ ਦੇ ਵਿੱਚ ਵੀ ਚੱਲ ਰਹੇ ਆ ਅਗਰ ਅਸੀਂ ਉਸ ਨਰਸਿੰਗ ਹਾਰ ਦੀ ਗੱਲ ਕਰੀ ਉਹ ਸਮੇਂ ਦੇ ਤੇ ਦੇਸ਼ ਦੇ ਵੱਖ-ਵੱਖ ਨੂੰ ਵਿੱਚ ਕਈ ਕੇਸਸ ਨੇ ਮਗਰ ਦਿੱਲੀ ਦਾ ਐਫਓਜ ਜਿਹੜੇ ਕੇਸ ਨੇ ਖਾਸ ਤੌਰ ਤੇ ਜਗਦੀਸ਼ ਟੈਡਲਰ ਔਰ ਸੱਜਨ ਕੁਮਾਰ ਦੇ ਖਿਲਾਫ ਚਾਉਟਰ ਜੀ ਸੋ ਅੱਜ ਉਹਦੇ ਵਿੱਚ ਬੜੀ ਵੱਡੀ ਰਾਹਤ ਮਿਲੀ ਸੱਜਨ ਜੀ ਉਸ ਵੀ ਕਾਨੂੰਨੀ ਪਹੁੰਚਰੀ ਹੁੰਦੀ ਹੈ ਇਹਨੂੰ ਐਲ ਐਸ ਨਹੀਂ ਬਿਲਕੁਲ ਹੁੰਦੀ ਹੈ ਜਿਸ ਵਕਤ ਇੱਕ ਪੋਜ਼ਿਟਿਵ ਮੋੜ ਨਜ਼ਰ ਆਉਂਦਾ ਹੈ ਕੋਰਟ ਦਾ ਤੇ ਫਿਰ ਉਸ ਵਕ ਉਸ ਤੋਂ ਬਾਅਦ ਕੇਸਸ ਹੋਰ ਵੀ ਸਾਹਮਣੇ ਆਂਦੇ ਨੇ ਔਰ ਮੈਂ ਸਮਝਦਾ ਕਿ ਕਈ ਜਿਹੜੇ ਗਵਾਹ ਨੇ ਇਸ ਸਮੇਂ ਤੋ ਰੁਕੇ ਪਏ ਨੇ ਉਹਨਾਂ ਦੇ ਵੀ ਹੌਸਲੇ ਬੁਲੰਦ ਹੁੰਦੇ ਨੇ ਕਿ ਹਾਂ ਸਾਨੂੰ ਇਨਸਾਫ ਮਿਲ ਸਕਦਾ ਹੈ ਕਿ ਸਾਨੂੰ ਗਵਾਹੀਆਂ ਲਈ ਅੱਗੇ ਆਣਾ ਚਾਹੀਦਾ ਸੋ ਇਹ ਸਮੇਂ ਦੀ ਗੱਲ ਹੈ ਅੱਗੇ ਆਣ ਵਾਲੇ ਸਮੇਂ ਚ ਬਟ ਅੱਜ ਸੱਜਨ ਕੁਮਾਰ ਦੇ ਇਸ ਕਨਵਿਕਟ ਹੋਣ ਦੇ ਨਾਲ ਮੈਂ ਇੱਕ ਬਹੁਤ ਵੱਡਾ ਜਿਹੜਾ ਮੈਂ ਕਹਿ ਸਕਦਾ ਕਿ ਮੈਸੇਜ ਹੈ ਉਹ ਦੁਨੀਆ ਦੇ ਵਿੱਚ ਹੈ ਕਿ ਸਿੱਖ ਕੌਮ ਆਪਣੇ ਉੱਤੇ ਹੋਏ ਜ਼ੁਲਮ ਦਾ ਬਦਲਾ ਹਰ ਵਕਤ ਲੈਣ ਲਈ ਇਹ ਲੜਾਈਆਂ ਲੜਦੀ ਰਹਦੀ ਹੈ ਔਰ ਲੜਦੀ ਰਹੇਗੀ ਮੈਂ ਪਰसों ਕਹਿ ਦੇ ਦਿੱਤਾ ਸੀ ਫਿਰ ਲੱਲ ਨਹੀਂ ਪਰ ਅੱਜ ਉਹਨਾਂ ਦੇ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਦਾ ਖਾਲਸਾ ਨੂੰ ਮੱਥਾ ਲਾ ਰਿਹਾ ਹੈ ਇਸ ਦਾ ਵੀ ਉਹਨਾਂ ਦੇ ਵੀ ਬਿਆਨ ਆ ਰਹੇ ਦੇਖੋ ਇਹ ਤੇ ਸਿੰਘ ਸਾਹਿਬ ਵੀ ਦੱਸ ਸਕਦੇ ਨੇ ਮਗਰ ਇਹ ਤੇ जगਜਾਹਿਰ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਹਦਾਇਤ 2 ਦਸੰਬਰ ਨੂੰ ਦਿੱਤੀਆਂ ਗਈਆਂ ਸੀ ਉਹਨਾਂ ਦੀ ਜਗ੍ਹਾ ਕੋਈ ਵੀ ਹੋਰ ਬੰਦਾ ਹੁੰਦਾ ਉਹਨੂੰ ਇਨ ਬਿਨ ਮੰਨਦਾ ਔਰ ਇਸ ਗੱਲ ਦੇ ਉੱਤੇ ਆਪਣੇ ਆਪ ਨੂੰ ਗੁਰੂ ਦਾ ਨਿਮਾਣਾ ਸਿੱਖ ਹੋਣ ਦੀ ਜਿਹੜੀ ਗੱਲ ਕਰਦੇ ਆ ਉਸ ਗੱਲ ਦੇ ਉੱਤੇ ਪੈਰਾ ਵੀ ਦਿੰਦੇ ਮਗਰ ਪਹਿਲੇ ਆਪਣੀ ਰੈਜ਼ੀਗਨੇਸ਼ਨ ਦੇ ਉੱਤੇ ਟਾਈਮ ਲਾਇਆ ਗਿਆ ਉਹ ਪ੍ਰਥੀ ਦੀ ਰੂਪਰੇਖਾ ਨੂੰ ਚੇਂਜ ਕੀਤਾ ਜਾ ਰਿਹਾ ਇਹ ਅਕਾਲੀ ਦਲ ਜਿਹੜਾ ਇੱਕ ਪਰਵਾਰ ਨੂੰ ਪਛਾਣ ਦੇ ਪਿੱਛੇ ਅੱਜ ਸਾਰੀਆਂ ਮਾਨ ਮਰਿਆਦਾਂ ਵਿੱਚ ਛਿੱਕੇ ਟੰਗ ਰਿਹਾ ਸੋ ਇਹਦੇ ਕਰਕੇ ਕੌਮ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਮਗਰ ਸਿੰਘ ਸਾਹਿਬ ਨੂੰ ਵੀ ਐਫਓਜੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਇਹ ਅਕਾਲ ਤਖਤ ਸਾਹਿਬ ਦਾ ਮੱਥਾ ਲਾ ਰਿਹਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਚਾਹੀਦਾ ਹੈ ਕਿ ਇਹ ਜਿਹੜਾ ਹੁਣ ਪਰਸੋ ਜਿਹੜਾ ਐਕਸ਼ਨ ਲਿਆ ਗਿਆ ਗਾਇਨੀਰਪੀ ਸਿੰਘ ਦੇ ਉਹਦੇ ਉੱਤੇ ਵੀ ਉਹਨਾਂ ਦੀ ਸਟੈਂਡ ਕਲੀਅਰ ਹੋਣਾ ਚਾਹੀਦਾ ਕਿਉਂਕਿ ਬਹੁਤ ਅੱਛੀ ਇੱਕ ਯੂਨਿਟੀ ਦਿਖਾਈ ਸੀ ਤੇ ਕੌਮ ਦੀ ਬੜੀ ਉਮੀਦਾਂ ਜਾਗੀਆਂ ਸੀ ਕਿ ਅੱਜ ਵਾਪਸ ਅਸੀਂ ਅਕਾਲੀ ਫੁਲਾ ਸਿੰਘ ਵਰਗਾ ਜਥੇਦਾਰ ਦੇਖਣਾ ਚਾਹ ਰਹੇ ਹਾਂ ਮਗਰ ਅੱਜ ਜੋ ਹਾਲਾਤ ਬਣੇ ਨੇ ਇਹਨਾਂ ਨੇ ਅਗਰ ਉਸ ਚੀਜ਼ ਦੇ ਉੱਤੇ ਕਾਮਯਾਬ ਹੋ ਗਏ ਇਹਨਾਂ ਨੂੰ ਖੇਰੂ-ਖੇਰੂ ਕਰਨ ਦੇ ਵਿਚਾਰ ਨਾਲ ਆਪਸ ਵਿੱਚ ਅੱਡ ਕਰਨੇ ਇੱਕ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਸਰਪ੍ਰਮ ਜੀ ਮਿਜਰ ਤੋਂ ਪਰਮਜੀਤ ਸਿੰਘ ਸਰਨਾ ਨੇ ਸਵਾਗਤ ਕੀਤਾ ਕਿ ਬਹੁਤ ਵਧੀਆ ਫੈਸਲਾ ਐਸਪੀਸੀ ਦਾ ਜਿਹੜਾ ਆਪਕੋ ਸਿੰਗਲ ਰੂਲ ਦੇ ਚੇਤੇ। ਦੇਖੋ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਸਵਾਲ ਤੁਹਾਡਾ ਪੁੱਛਣਾ ਹੀ ਗਲਤ ਹੈ ਕਿਉਂਕਿ ਉਹਨਾਂ ਦਾ ਆਪਣੀ ਲਾਈਫ 'ਚ ਕੋਈ ਸਟੈਂਡ ਨਹੀਂ। ਸਰਦਾਰ ਪਰਮਜੀਤ ਸਿੰਘ ਸਰਨਾ 25 ਸਾਲ ਬਾਦਲ ਪਰਵਾਰ ਨੂੰ ਗਾਲ੍ਹਾਂ ਕੱਢਦੇ ਰਹੇ। ਔਰ ਜਿਸ ਮੁੱਦਿਆਂ ਦੇ ਉੱਤੇ ਗਾਲ੍ਹਾਂ ਕੱਢਦੇ ਰਹੇ ਉਹਨਾਂ 'ਚ ਇੱਕ ਮੁੱਦਾ ਸਾਬਿਤ ਨਹੀਂ ਹੋ ਸਕਿਆ। ਦੇਰੇ ਦੀ ਮਾਫੀ ਦੇ ਉੱਤੇ ਉਹ ਲੜਾਈ ਲੜਦੇ ਰਹੇ ਉਹ ਬਰਗਾੜੀ ਦੇ ਕਾਂਢ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਚੋਰੀਆਂ ਦੇ ਉੱਤੇ ਅਕਾਲ ਤਖਤ ਸਾਹਿਬ ਨਾਲ ਸਭ ਤੋਂ ਵੱਡਾ ਅਗਰ ਮੱਥਾ ਕਿਸੇ ਨੇ ਲਾਇਆ ਕਿਸੇ ਨੇ ਟਕਰਾਵ ਕੀਤਾ ਮੇਰੀ ਹੋਸ਼ ਦੇ ਵਿੱਚ ਜਦੋਂ ਮੈਂ ਹੋਸ਼ ਸੰਭਾਲੀ ਹੈ ਤੇ ਸਰਦਾਰ ਪਰਮਜੀਤ ਸਿੰਘ ਸਰਦਾ ਤੇ ਸਰਦਾਰ ਹਰਵਿੰਦਰ ਸਿੰਘ ਸਰਨਾ ਮਿਲਿਆ ਅਕਾਲ ਤਖਤ ਦਿੱਲੀ ਜਾ ਕੇ ਦੇਖੋ ਤੁਸੀਂ ਜਿਸ ਵਕਤ ਇਹ ਦਿੱਲੀ ਕਮੇਟੀ ਦੇ ਵਿੱਚ ਕਾਬਜ਼ ਸੀ ਦੋ-ਦੋ ਸੰਗਰਾਂਦਾ ਦੋ-ਦੋ ਗੁਰਪੁਰਾ ਬਣਾਉਣ ਦੇ ਵਿੱਚ ਮਾਹਿਰ ਸੀ ਜਦ ਦਿੱਲੀੋਂ ਜਥੇ ਚਲਦੇ ਸੀ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਕਿ ਆਜ ਸੰਗਰਾਤ ਹੈ ਤੇ ਇੱਥੇ ਆ ਕੇ ਦਿਖਦੇ ਸੀ ਕਿ ਸੰਗਰਾਤ ਦੀ ਮਨਾਈ ਜਾ ਰਹੀ ਔਰ ਜਦ ਦਿੱਲੀ ਦਰਬਾਰ ਸਾਹਿਬ ਸੰਗਰਾਤ ਬਣਾਈ ਜਾਂਦੀ ਸੀ ਤੇ ਦਿੱਲੀ ਪਤਾ ਹੀ ਨਹੀਂ ਹੁੰਦਾ ਸੀ ਕਿ ਆਜ ਸੰਗਰਾਤ ਦਾ ਦਿਹਾੜਾ ਸੋ ਇਹ ਗੁਰਪੁਰਬਾਂ ਦੇ ਉੱਤੇ ਵੀ ਕਰਦੇ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿਧਾਂਤਕ ਤੌਰ ਤੇ ਅਗਰ ਕਿਸੇ ਨੇ ਪਿੱਠ ਦਿਖਾਈਆ ਤੇ ਉਸ ਦਾ ਪਰਮਜੀਤ ਸਿੰਘ ਸਰਨਾ ਔਰ ਅੱਜ ਉਹਦਾ ਹੀ ਕਾਰਨ ਹੈ ਕੀ ਅਜੀ ਸਰਦਾਰ ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹਿਆ ਘੋਸ਼ਿਤ ਸੀ ਅਕਾਲ ਤਖਬ ਨੇ ਕੀਤਾ ਪਰ ਜਦੋਂ ਅਮਨ ਸਰ ਉਹਨਾਂ ਦੇ ਪ੍ਰੈਸ ਤੋਂ ਬਕਾਇਦਾ ਤੁਹਾਡੇ ਪ੍ਰਬੰਧਾ ਤੋਂ ਹੀ ਸਵਾਲ ਚੁੱਕ ਜਨੇ ਕਹਿੰਦੇ ਜੀ ਇਹ ਖੋਖਲਾ ਕਰਤਾ ਦਿੱਲੀ ਕਮੇਟੀ ਨੇ ਪ੍ਰਬੰਧਨ ਦੇਖੋ ਪਰਮਜੀਤ ਸਿੰਘ ਸਰਨਾ ਬਾਰੇ ਮੈਂ ਹੁਣੇ ਗੱਲ ਕੀਤੀ ਹੈ ਖੋਖਲਾ ਕਹਿਣਾ ਔਰ ਖੋਖਲਾ ਸਾਬਿਤ ਕਰਨਾ ਇਹਦੇ ਵਿੱਚ ਬੜਾ ਫਰਕ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮਿਆਰ ਪਿਛਲੇ 7-8 ਸਾਲਾਂ ਵਿੱਚ ਉੱਠਿਆ ਅੱਜ ਦੁਨੀਆ ਭਰ ਦੇ ਵਿੱਚ SGPC ਤੋਂ ਵੀ ਬਾਤ ਅਗਰ ਕੋਈ ਲੋਕ ਸਾਡੇ ਉਮੀਦ ਰੱਖਦੇ ਨੇ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭਾਵੇਂ ਉਹ ਲੋਕਾਂ ਦੇ ਇਲਾਜ ਦੀ ਗੱਲ ਹੋਵੇ ਭਾਵੇਂ ਉਹ ਲੋਕਾਂ ਦੇ ਬੱਚਿਆਂ ਦੀ ਪੜ੍ਹਾਈਆਂ ਦੀ ਗੱਲ ਹੋਵੇ ਭਾਵੇਂ ਸਾਡੇ ਵੱਡੇ ਇੰਸਟੀਚੂਟਸ ਨੇ ਜਿਹੜੇ ਉਹਨਾਂ ਦੇ ਵਿੱਚ ਪੜ੍ਹਾਈਆਂ ਦੀ ਗੱਲ ਹੋਵੇ ਜਾਂ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਹੋਵੇ ਅੱਜ ਪੰਜਾਬ ਦੇ ਵਿੱਚ ਸਾਡਾ ਜਿਹੜਾ ਯੂਨਿਟ ਹੈ ਭੋਮਾ ਸਾਹਿਬ ਬੈਠੇ ਹੈ ਚੇਅਰਮੈਨ ਨੇ ਸਾਡੇ ਧਰਮ ਪ੍ਰਚਾਰ ਦੇ ਜਿੰਨਾ ਕੁ ਪ੍ਰਚਾਰ ਪ੍ਰਸਾਰ ਸਾਡੀ ਕਮੇਟੀ ਇੱਥੇ ਕਰ ਰਹੀ ਹੈ ਦਿੱਲੀ ਕਮੇਟੀ ਦਿੱਲੀ ਤੋਂ ਆ ਕੇ ਪੰਜਾਬ ਦੇ ਬਾਰਡਰਾਂ ਦੇ ਉੱਤੇ ਪੱਟੀ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੇ ਸਾਡੇ ਹੋਏ ਨੇ ਤਕਰੀਬਨ 12-1300 ਬੱਚਿਆਂ ਨੂੰ ਅੰਮ੍ਰਿਤਸਰ ਆ ਕੇ ਘਰ ਵਾਪਸ ਲਿਆਇਆ ਗਿਆ ਔਰ ਇਹ ਕੰਮ ਜਿਹੜੇ ਐਸਜੀਪੀਸੀ ਦੇ ਸੀ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਤੱਕ ਆ ਕੇ ਵੀ ਕਰ ਰਹੀ ਹੈ ਸਾਨੂੰ ਧਰਮ ਤੇ ਪ੍ਰਚਾਰ ਪ੍ਰਸਾਰ ਦੇ ਲਈ ਜ ਦੁਸ਼ਮਣ ਦੇ ਕਿਸੇ ਵੀ ਕੋਨੇ ਚ ਬੁਲਾਇਆ ਜਾਂਦਾ ਤੇ ਸਭ ਤੋਂ ਪਹਿਲੇ ਸਾਡੀ ਕਮੇਟੀ ਅੱਗੇ ਜਾਂਦੀ ਹੈ ਕਿਸੇ ਸਿੱਖ ਦੇ ਉੱਤੇ ਕੋਈ ਆਪਤਾ ਆਂਦੀ ਹੈ ਕੋਈ ਸਿੱਖ ਨੂੰ ਵਿਪਦਾ ਪੈਂਦੀ ਹੈ ਉਹ ਐਸਜੀਪੀਸੀ ਦੇ ਪ੍ਰਧਾਨ ਨੂੰ ਫੋਨ ਨਹੀਂ ਕਰਦਾ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਦੇ ਪ੍ਰਬੰਧਕਾਂ ਦੇ ਔਰ ਦਫ਼ਤਰਾਂ ਦੇ ਨੰਬਰ ਨੇ ਹਰ ਸਿੱਖ ਦੇ ਮੋਬਾਈਲ ਦੇ ਵਿੱਚ ਹੈਗੇ ਨੇ ਔਰ ਉਹ ਲਾਂਦੇ ਨੇ ਉਹਨਾਂ ਨੂੰ ਅਟੈਂਡ ਕੀਤਾ ਜਾਂਦਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨੂੰ ਸੋਲਵ ਕਰਨ ਉਸੇ ਯਤਨ ਕੀਤਾ ਜਾਂਦਾ ਹੈ ਹੋਣ ਨਾ ਹੋਣ ਇਹ ਹਰ ਗੱਲਾਂ ਵੱਖਰੀਆਂ ਆਉਂਦੀਆਂ ਨੇ ਮਗਰ ਤੁਹਾਡਾ ਯਤਨ ਤੁਹਾਡਾ ਜਿਹੜੇ ਐਫਰਟਸ ਨੇ ਉਹ 100% ਪੈਣੇ ਚਾਹੀਦੇ ਨੇ ਔਰ ਐਸੀ ਕਰਕੇ ਅਸੀਂ ਹਮੇਸ਼ਾ ਸਰਕਾਰਾਂ ਦੇ ਨਾਲ ਸਾਂਝ ਰੱਖੀਆਂ ਭਾਵੇਂ ਦਿੱਲੀ 'ਚ ਸੂਬੇ ਦੀ ਸਰਕਾਰ ਸੀ ਅੱਜ ਚਲੋ ਹੁਣ ਦੋਨੋਂ ਇੱਕ ਹੋ ਗਈ ਹੈ ਭਾਵੇਂ ਕੇਂਦਰ ਦੀ ਸਰਕਾਰ ਹੈ ਤਾਂ ਕਿ ਅਸੀਂ ਆਪਣੇ ਸਿੱਖ ਭਰਾਵਾਂ ਦੇ ਭੈਣਾਂ ਦੇ ਕੰਮ ਕਰਾ ਸਕੀਏ